ਤਾਂ ਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਲਾਹੌਰ ਗਏ ਆ ਗੁਰੂ ਨਾਨਕ ਸਾਹਿਬ ਦਾ ਇੱਕ ਸਿੱਖ ਹੋਇਆ ਲਾਹੌਰ ਤੋਂ ਭਾਈ ਮਾਨਸੁਖ ਜੀ ਬੜਾ ਅਮੀਰ ਸੀ ਜੀ ਕਈਆਂ ਨੇ ਬਾਣੀਆਂ ਸ਼ਬਦ ਵਰਤਿਆ ਹੈ ਉਹ ਭਾਈ ਮਾਨਸੁਖ ਇਹ ਕਿਆ ਜਾਂਦਾ ਹੈ ਲਬਾਣਾ ਬਰਾਦਰੀ ਵਿੱਚੋਂ ਸੀ ਯਾਦ ਰੱਖਿਓ ਦੇ ਜਹਾਜ਼ ਚਲਦੇ ਸਨ ਭਾਈ ਮਾਨਸੁਖ ਦੇ ਕੋਈ ਛੋਟਾ ਮੋਟਾ ਬੰਦਾ ਨਹੀਂ ਤੇ ਆਮ ਇੱਥੇ ਜਾਜ ਨਹੀਂ ਸ੍ਰੀਲੰਕਾ ਤੱਕ ਉਹਦੇ ਉਸ ਸਮੁੰਦਰ ਵਿੱਚ ਉਹਦਾ ਉਹਦਾ ਵਪਾਰ ਬਿジネス ਹੈ ਮਹਾਰਾਜ ਲਾਹੌਰ ਗਏ ਉਥੇ ਸਤਗੁਰੂ ਦੁਨੀ ਚੰਦ ਦੀ ਡਿਊਟੀ 'ਚ ਬੈਠੇ ਇਹਨੂੰ ਦੁਨੀ ਚੰਦ ਕਰੋੜੀਆ ਕਹਿੰਦੇ ਸਨ ਇੱਕ ਥੋੜੀ ਜਿਹੀ ਮੈਂ ਇੱਕ ਬੇਨਤੀ ਕਰਾਂਗਾ ਇਹਨੂੰ ਕਰੋੜੀਆ ਕੋਈ ਤਾਂ ਸੱਜਣ ਕਹਿੰਦਿਆ ਵੀ ਕਰੋੜੀਆ ਦਾਰਥ ਉਹਦੇ ਕਰੋੜਾ ਰੁਪਈਆ ਦਾ ਮਾਲਕ ਸੀ ਨਹੀਂ ਥੋੜੀ ਜੀ ਬੇਨਤੀ ਸੁਣੀਓ ਅਸਲ 'ਚ ਉਹ ਸੀ ਮਾਲ ਅਫਸਰ ਹਕੂਮਤ ਦੀ ਨੌਕਰੀ ਕਰਦਾ ਸੀ ਉਹ ਮਾਲ ਅਫਸਰ ਜਿਹੜਾ ਮਾਮਲਾ ਗ੍ਰਾਹਕ ਲਈ ਹੁੰਦਾ ਸੀ ਉਹ ਤਕਰੀਬਨ ਟਕੇ ਹੁੰਦੇ ਸਨ 1 ਕਰੋੜ ਟਕਾ ਉਹ ਇਕੱਠਾ ਕਰਕੇ ਦਿੰਦਾ ਸੀ ਇਸ ਕਰਕੇ ਉਹਦਾ ਨਾਮ ਦੁਨੀ ਚੰਦ ਕਰੋੜੀਆ ਪਿਆ ਹੋਇਆ ਸੀ ਹੈ ਅੱਜ ਕੱਲ ਦੇ ਮਾਲ ਅਫਸਰ ਦੀ ਤਰ੍ਹਾਂ ਸਿੱਧੀ ਹੋ ਹੁਣ ਅਗਲੀ ਗੱਲ ਉਸ ਵਕਤ ਹਕੂਮਤ ਦਾ ਇੱਕਨ ਕਨ ਕਾਇਦਾ ਕਾਨੂੰਨ ਸੀ ਕਿ ਜਿਸ ਬੰਦੇ ਦੇ ਘਰ ਵਿੱਚ ਜਿੰਨੇ ਲੱਖ ਰੁਪਏ ਹੋਣ ਉਹਨੂੰ ਉਹਨੀਆਂ ਤੁਜਾ ਜਿਹਨੂੰ ਆਪਾਂ ਝੰਡੇ ਕਹਿੰਦੇ ਆ ਪਰ ਕੁੰਡੀਆਂ ਲੀਰਾ ਟਾਈਪ ਸੰਜੀ ਉਹ ਤੁਜਾ ਆਪਣੇ ਘਰ ਦੇ ਅੱਗੇ ਫਲਾਣੀਆਂ ਪੈਂਦੀਆਂ ਸਨ ਦੱਸਣ ਲਈ ਕਿ ਮੈਂ ਤੇ ਇੰਨਾ ਕੁਝ ਮੇਰੇ ਕੋਲ ਹੈ ਦੁਨੀ ਚੰਦ ਦੇ ਘਰ ਵਿੱਚ ਕਹਿੰਦੇ ਸੱਤ ਝੰਡੇ ਝੂਲਦੇ ਸਨ ਉਹ ਸੱਤ ਤੁਜਾ ਜਿਹੜੀਆਂ ਸਨ ਉਹ ਹਵਾ ਵਿੱਚ ਉੱਡਦੀਆਂ ਸਨ ਜਦੋਂ ਮਹਾਰਾਜ ਜੀ ਗਏ ਨਾ ਜੀ ਦੁਨੀ ਚੰਦ ਕੋਲ ਆਇਆ ਇਹ ਵੀ ਆਪ ਨੂੰ ਬੇਨਤੀ ਕਰਾਂ ਪੁਰਾਤਨ ਜਨਮ ਸਾਖੀ ਮੁਤਾਬਕ ਮੈਂ ਇਹ ਨਹੀਂ ਕਿ ਅਧਿਉਨਕ ਵਿਦਵਾਨ ਹੋ ਸਕਦਾ ਨਾ ਮੰਨਣ ਜਿਹੜੀਆਂ ਆਸਾ ਕੀ ਵਾਰ ਦੀਆਂ ਪਹਿਲੀਆਂ 15 ਪੌੜੀਆਂ ਨੇ ਇਹ ਦੁਨੀ ਚੰਦ ਨੂੰ ਮੁਖਾਤਬ ਕਰਕੇ ਉਚਾਰਨ ਕੀਤੀਆਂ ਨੇ ਜਿਹੜੀਆਂ 9 ਪੌੜੀਆਂ ਅਗਲੀਆਂ ਨੇ 24 ਪੌੜੀਆਂ ਨੇ ਅਗਲੀਆਂ ਜਿਹੜੀਆਂ 9 ਪੌੜੀਆਂ ਨੇ ਕਿਹਾ ਜਾਂਦਾ ਹੈ ਇਹ ਬਾਬਾ ਫਰੀਦ ਸਾਹਿਬ ਦੇ ਅਸਥਾਨ ਪਾਕ ਪਟਨ ਉਚਾਰਨ ਕੀਤੀਆਂ ਗਈਆਂ ਜੋ ਜਨਮ ਸਾਖੀ ਸੰਬੰਦਸੀ ਹੈ ਹੁਣ ਉਹ ਪਹਿਲੀਆਂ 15 ਪੌੜੀਆਂ ਦੇ ਜੇ ਪਾਠ ਕਰੋ ਤੇ ਉਹਦੇ ਵਿੱਚ ਗੁਰੂ ਸਾਹਿਬ ਵਾਰ-ਵਾਰ ਚੇਤੇ ਵੀ ਕਰਾਉਂਦੇ ਆ ਇਹ ਚਾਰ ਦਿਨਾਂ ਦੀ ਖੇਡ ਕਹੇ ਉਹ ਕਿਉਂ ਕਿ ਦੁਨੀ ਚੰਦ ਜਿਹੜਾ ਹੈ ਉਹਦੇ ਝੰਡੇ ਝੂਲਦੇ ਸਨ ਉਹਦੇ ਬਾਪ ਦਾ ਸਰਾਧ ਸੀ ਤੇ ਇਹ ਸਾਖੀ ਸਿਰਫ ਤੇ ਸਿਰਫ ਪ੍ਰਾਤਨ ਜਨਮ ਸਾਖੀ ਵਿੱਚ ਆਉਂਦੀ ਹੋਰ ਥਾਂ ਨਹੀਂ ਮਿਲਦੀ ਉਸ ਵਕਤ ਮਹਾਰਾਜ ਜੀ ਨੇ ਕਿਹਾ ਕਿ ਸ਼ਕਨ ਵਾਸਤੇ ਹਜ਼ੂਰ ਨੇ ਕਿਹਾ ਕਿਦੇ ਲਈ ਕਰਨਾ ਪਏ ਕਹਿੰਦਾ ਆਪਣੇ ਬਾਪ ਲਈ ਗੁਰੂਦੇਵ ਕਹਿੰਦੇ ਤੇਰਾ ਬਾਪ ਤਾਂ ਕਈ ਦਿਨਾਂ ਦਾ ਭੁੱਖਾ ਹੈ ਇੱਥੇ ਆ ਕੇ ਸਾਡੇ ਵਿਦਵਾਨ ਪੁਰਸ਼ ਗੱਲ ਘੁਮਾ ਜੰਦੇ ਆ ਕਿਉਂਕਿ ਅਧਿਉਨਿਕ ਜੁਗ ਹੋਣ ਕਰਕੇ ਡਰ ਲੱਗਦਾ ਵੀ ਉੱਤਰ ਕੀ ਦਿਆਂਗੇ ਕਿਉਂਕਿ ਗੁਰੂ ਸਾਡੀ ਰੂਹ ਦਾ ਜਾਨੂ ਹੈ ਮੇਰੀ ਬੇਨਤੀ ਹੈ ਗੁਰੂ ਸਾਹਿਬ ਨੂੰ ਆਪਣੇ ਵਰਗੀ ਸੋਚ ਮੁਤਾਬਕ ਸਮਝੀਏ ਨਾ ਵੀ ਜੋ ਮੈਨੂੰ ਪਤਾ ਉਹ ਗੁਰੂ ਨੇ ਕਿਹਾ ਵੀ ਤੇਰਾ ਪਿਓ ਤਾਂ ਬਗਿਆੜ ਬਣਿਆ ਬੈਠਾ ਹੈ ਉਹਨੇ ਕਿਹਾ ਜੀ ਇੰਨਾ ਜਪੀ ਤਪੀ ਪੁੰਨੀ ਬੰਦਾ ਮਹਾਰਾਜ ਜੀ ਨੇ ਕਿਹਾ ਅੰਤਲੇ ਸਮੇਂ ਸੁਰਤ ਉਹਦੀ ਜੀਬ ਚਸਕੇ ਵੱਲ ਚਲੀ ਗਈ ਸੀ ਇਹ ਸੱਚ ਹੈ ਗੁਰਬਾਣੀ ਮੁਤਾਬਕ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੇ ਜਾਵੇ ਭਾਈ ਗੁਰਦਾਸ ਸਾਹਿਬ ਫਿਰ ਫਿਰ ਫੇਰ ਬਟਾਈ ਹੈ ਗਿਆਨੀ ਹੋਏ ਮਰਮ ਕੋ ਪਾਵੇ ਜਿਹੜਾ ਸ਼ਬਦ ਆਪਾ ਪੜਨੇ ਅਰੀ ਬਾਈ ਨਾ ਗੋਬਿੰਦ ਨਾਮ ਮਤ ਬਿਸਰ ਇਹ ਕਾਰਨ ਕਿਉਂ ਕਿਹਾ ਜਾਂਦਾ ਹੈ ਅੰਤਲੇ ਸਮੇਂ ਵੈਗੁਰੂ ਚੇਤੇ ਆ ਜਾਏ ਇਹ ਕਾਰਨ ਕਿ ਭਗਤੀ ਕਰਨ ਵਾਲੇ ਜਿੰਨੇ ਸੀ ਗੁਰੂ ਸਾਹਿਬ ਦੇ ਵੇਲੇ ਸਰੀਰ ਛੱਡਣ ਵਾਲੇ ਗੁਰੂ ਹੁਕਮ ਦੇਖਿਆ ਕਿਸੇ ਨੂੰ ਵੀ ਖੰਡਾਇਆ ਨਹੀਂ ਜਾਂਦਾ ਉਹਦੇ ਕੋਲ ਜਾਂ ਕੀਰਤਨ ਕੀਤਾ ਜਾਂਦਾ ਜਾਂ ਨਾਮ ਜਪਿਆ ਜਾਂਦਾ ਇਸ ਕਰਕੇ ਕਿ ਅੰਤਲੇ ਸਮੇ ਇਹਦੀ ਸੁਰਤ ਪਰਿਵਾਰ ਵਿੱਚ ਖਛਤ ਨਾ ਹੋਵੇ ਇਹਦੀ ਸੁਰਤ ਸ਼ਬਦ ਵੀ ਜੁੜੀ ਰਹੇ ਕਿਉਂਕਿ ਸ਼ਬਦ ਵੀ ਜੁੜੀ ਕੋਈ ਸੁਰਤ ਜਦੋਂ ਸਰੀਰ ਛੱਡਦੀ ਹੈ ਤੇ ਉਹ ਮੁਕਤ ਹੀ ਹੁੰਦੀ ਹੈ ਅੰਤਕਾਲ ਜੋ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਬਦ ਤਰੋਚਨ ਤੇ ਨਰ ਮੁਕਤਾ ਪੀਤਾੰਬਰ ਵਾਕੈ ਰਿਧੈ ਬਸੇ ਫਿਰ ਮੇਰੀ ਬੇਨਤੀ ਇਸ ਗੱਲ ਨੂੰ ਬਾਣੀ ਕਹਿ ਰਹੀ ਏ ਸਾਈ ਵਸਤ ਪ੍ਰਾਪਤ ਕੋਈ ਜਿਸ ਸਿਓ ਲਾਇਆ ਖੇਤ ਜਿਸ ਦਿਨ ਮੇਰਾ ਅੰਦਰ ਖੇਤ ਸੀ ਪਿਆਰ ਸੀ ਉੱਥੇ ਮਹਾਰਾਜ ਜੀ ਨੇ ਜਦੋਂ ਕਿਹਾ ਪਰ ਅਜੇ ਸਮਝ ਨਾ ਪਏ ਅਗਲੀ ਗੱਲ ਸਤਗੁਰੂ ਪੁੱਛਦੇ ਆ ਆ ਫਰਰੇ ਜੇ ਕਾਦੇ ਉੱਡਦੇ ਪਏ ਆ ਕਹਿੰਦਾ ਮਹਾਰਾਜ ਮੈਂ 7 ਲੱਖ ਦਾ ਮਾਲਕ ਹਾਂ ਜਦੋਂ ਬੰਦੇ ਨੂੰ ਪੈਸੇ ਦਾ غرور ਹੋਵੇ ਨਾ ਵੈਗੁਰੂ ਜੀ ਬਖਸ਼ ਦੇ ਆਜੇ ਅੱਖਾਂ ਤੋਂ ਅੰਨਾ ਹੁੰਦਾ ਤੇ ਕੰਨਾਂ ਤੋਂ ਬੋਲਾ ਹੁੰਦਾ ਨਾ ਉਹ ਛੇਤੀ ਕੁਝ ਵੇਖ ਸਕਦਾ ਨਾ ਸੁਣ ਸਕਦਾ ਇਹਨੂੰ ਗੁਰੂ ਜੀ ਨੇ ਕਿਹਾ ਮਾਇਆ ਧਾਰੀ ਅਤ ਅੰਨਾ ਬੋਲਾ ਗੁਰ ਸ਼ਬਦ ਨਾ ਸੁਣੀ ਬੋ ਰੋਲ ਕਚੌਣਾ ਉਹ ਸਿਰਫ ਸੁਣਾਣੀ ਜਾਂਦਾ ਸੁਣਨੇ ਨਹੀਂ ਜਾਂਦਾ ਕਿਉਂਕਿ ਉਹਦੇ ਅੰਦਰ ਦੀ ਖੋਮੇ ਇੰਨੀ ਕੁ ਵੱਧ ਚੁੱਕੀ ਹੋ ਉਹ ਕਿਸੇ ਦੀ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰਦਾ ਜਿੰਨਾ ਵੱਡਾ ਬੰਦਾ ਬਾਹਰੋਂ ਹੁੰਦਾ ਓਨੀ ਖੌਮੇ ਵੱਡੀ ਹੋ ਜਾਂਦੀ ਹਜ਼ੂਰ ਨੂੰ ਕਹਿੰਦਾ ਜੀ ਇੰਨੇ ਲੱਖ ਦਾ ਮੈਂ ਮਾਲਕ ਮੇਰੀ ਸਰਕਾਰੀ ਦਰਬਾਰੇ ਬੜੀ ਚੱਲਦੀ ਆਪ ਸਭ ਨੂੰ ਪਤਾ ਹੈ ਉੱਥੇ ਗੁਰਦੇਵ ਨੇ ਇੱਕੋ ਸੂਈ ਦੇ ਕੇ ਕਿਹਾ ਸੀ ਤੇਰੀ ਬੜੀ ਚੱਲਦੀ ਹੈ ਆ ਸੂਈ ਲੈ ਲੈ ਸਾਡੀ ਇਮਾਨਤ ਸੰਭ ਲੈ ਰੱਬ ਦੀ ਦਰਗਾਹ 'ਚ ਤੇਰੇ ਤੋਂ ਅਸੀਂ ਜਾ ਕੇ ਲਾਂਗੇ ਮੈਂ ਫਿਰ ਬੇਨਤੀ ਕਰਨ ਲੱਗਾ ਕਿ ਆਪਾਂ ਜਿਹੜੀ ਗੱਲ ਕਰ ਰਹੇ ਆ ਉਹ ਲੈ ਗਿਆ ਸੂਈ ਪਰ ਉਹਦੀ ਤਰੀਮਤ ਉਹਦੇ ਘਰੋਂ ਬੀਬੀ ਬਹੁਤ ਸਿਆਣੀ ਸੀ ਉਹਨੇ ਜਦੋਂ ਕਿਹਾ ਸੂਈ ਰੱਖ ਲੈ ਇਹ ਸੰਤ ਨੇ ਦਿੱਤੀ ਅਸੀਂ ਅਗਲੇ ਜਹਾਨ ਜਾ ਕੇ ਦੇਣੀ ਤੇ ਉਹ ਕਹਿਣ ਲੱਗੀ ਰੱਬ ਦਾ ਵਾਸਤਾ ਜੇ ਕਿਸ ਕੋਲੇ ਖੇਚ ਪੈ ਗੋ ਜੇ ਕੋਈ ਸੰਤ ਕੋਈ ਰੱਬ ਦਾ ਪਿਆਰਾ ਮਿਲਦਾ ਹੈ ਨਾ ਮਾਇਆ ਦਾ ਪ੍ਰਗਟਾਵਾ ਕਰੋ ਅੱਗੇ ਸ਼ਰੀਰ ਨਹੀਂ ਜਾਣਾ ਸੂਈ ਦਾ ਵਾਦਾ ਕਿੱਥੇ ਕਰਕੇ ਆਇਓ ਕਿਹੜਾ ਸੂਈ ਲੈ ਕੇ ਜਾਏਗਾ ਉਹ ਦੂਜੇ ਦਿਨ ਵਾਪਸ ਆ ਗਿਆ ਹਜ਼ੂਰ ਸੱਚੇ ਪਾਤਸ਼ਾਹ ਜੀ ਨੂੰ ਸੂਈ ਦੇ ਕੇ ਕਹਿੰਦਾ ਨਹੀਂ ਮਹਾਰਾਜ ਅੱਗੇ ਸੂਈ ਨਹੀਂ ਜਾਣੀ ਸਤਿਗੁਰੂ ਕਹਿੰਦੇ ਤੇਰੀ ਤਾਂ ਚਲਦੀ ਬਹੁਤ ਹੈ ਤੇਰੇ ਝੰਡੇ ਚੂਲਦੇ ਨੇ ਤੂੰ ਕਰੋੜੀਆਂ ਹੈ ਕਹਿ ਲੱਗਾ ਮਹਾਰਾਜ ਸੂਈ ਤਾਂ ਕਿਉਂ ਤੇ ਤਨ ਵੀ ਨਹੀਂ ਜਾਣਾ ਹਜ਼ੂਰ ਨੇ ਫਿਰ ਕਿਆ ਕਹਿਣ ਲੱਗੇ ਜੇ ਤਨ ਨਹੀਂ ਜਾਣਾ ਆ ਸੱਤ ਝੰਡੇ ਜਿਹੜੇ ਲੋਕਾਂ ਨੂੰ ਦਿਖਾਣਾ ਭੇ ਟਕਾ ਇਹਦੇ ਚੋਂ ਇੱਕ ਵੀ ਨਹੀਂ ਜਾਂਦਾ ਬਸ ਇੰਨੀ ਇੱਕ ਗੱਲ ਕਹਿਣ ਦੀ ਧੀਰ ਸਿੱਟਕ ਗਿਆ ਜ਼ਿੰਦਗੀ ਪਲਟਣ ਲਈ ਚੋਖੇ ਬਖਿਆਨਾਂ ਦੀ ਲੋੜ ਨਹੀਂ ਹੁੰਦੀ ਕਮਾਈ ਵਾਲਾ ਜਦੋਂ ਇੱਕ ਸ਼ਬਦ ਕਹਿੰਦਾ ਬੰਦਾ ਪਲਟ ਜਾਂਦਾ ਇਕੋ ਦਮ ਸੱਚੀ ਮੁੱਚੀ ਜੀ ਉੱਥੇ ਟਿਕ ਗਿਆ ਮਹਾਰਾਜ ਜੀ ਨੇ ਫਿਰ ਉੱਥੇ ਬਚਨ ਉਚਾਰਨ ਕੀਤੇ ਮੈਨੂੰ ਇੰਜ ਲੱਗਦਾ ਜਿਵੇਂ ਆਹ ਸ਼ਬਦ ਨੇ ਕੱਪੜ ਰੂਪ ਸੁਹਾਵਣਾ ਛੜ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੀਏ ਮਨ ਭਾਮ ਦੇ ਰਾ ਭੀੜੈ ਅੱਗੇ ਜਾਮਣਾ ਨੰਗਾ ਦੋਜ਼ਕ ਚਾਲਿਆ ਤਾਂ ਦਿਸੈ ਖਰਾ ਡਰਾਮਣਾ ਕਰ ਅਵਗਣ ਪਛੋ ਤਾਮਣਾ ਇੰਜ ਪ੍ਰਤੀਤ ਹੁੰਦਾ ਉਹਨੂੰ ਇਹ ਸਮਝਾਇਆ ਹੋਣਾ ਕਿ ਆਪੀ ਨੇ ਭੋਗ ਭੋਕ ਕੇ ਕੋਈ ਭਸਮੜ ਪੌਰ ਸਦਾਇਆ ਵੱਡਾ ਹੋਵਾ ਦੁਨੀਦਾਰ ਗਲ ਸੰਗਲ ਕੱਤ ਚਲਾਇਆ ਅੱਗੇ ਕਰਨੀ ਕੀਰਤ ਬਾਚੀ ਐ ਬਹਿ ਲੇਖਾ ਤਰ ਸਮਝਾਇਆ ਥਾਉ ਨਾ ਹੋ ਵੀ ਪੌਂਦਈ ਹੁਣ ਸੁਣੀਐ ਕਿਆ ਰੁਆਇਆ ਮਨ ਅੰਦੇ ਜਨਮ ਗੁਵਾਇਆ ਮੈਂ ਆਪ ਨੂੰ ਬੇਨਤੀ ਕਰਾਂ ਇੱਕ ਸ਼ਬਦ ਕਿਹਾ ਪ੍ਰਿੰਸੀਪਲ ਸਦबीर ਸਿੰਘ ਗੱਲ ਕਹਿੰਦੇ ਹੁੰਦੇ ਸਨ ਸਾਖੀ ਕਾਰਜ ਤੇ ਸਾਖੀ ਮਕਾਦੰਦਾ ਸੂਈ ਦਿੱਤੀ ਉਹ ਗੁਰੂ ਗੁਰੂ ਜਪਨ ਲਗਾ ਕਰਤਾਰਪੁਰ ਦੀ ਧਰਮਸ਼ਾਲਾ ਤੱਕ ਦੁਨੀ ਚੰਦ ਨੇ ਸੇਵਾ ਕੀਤੀ ਜੀ ਪਰ ਉਹ ਕਹਿੰਦੇ ਹੁੰਦੇ ਸਨ ਸੂਈ ਦੋ ਹੀ ਕੰਮ ਕਰਦੀ ਏ ਇੱਕ ਪਾਸੇ ਇਹਦਾ ਤਿੱਖਾ ਹੁੰਦਾ ਹੈ ਕਿਸੇ ਨੂੰ ਚੁੱਭ ਜਾਏ ਤੇ ਸੁੱਤੇ ਨੂੰ ਵੀ ਜਗਾ ਦਿੰਦੀ ਹੈ ਦੂਜੀ ਗੱਲ ਸੂਈ ਦੇ ਦੂਜੇ ਪਾਸੇ ਸੁਰਾਤ ਹੁੰਦਾ ਉਹ ਜਿੱਥੇ ਧਾਗਾ ਘੁਰਿਆ ਜਾਂਦਾ ਹੈ ਕਹਿੰਦੇ ਲੋਕ ਕੋਈ ਸੂਈ ਨਹੀਂ ਸੀ ਕੇਵਲ ਸੱਚੀ ਮੁੱਚੀ ਗੁਰਮੁਖੋ ਸੂਈ ਤਾਂ ਸ਼ਬਦ ਵੀ ਹੈ سونے ਕੀ ਸੂਈ ਰੂਪੇ ਦਾ ਧਾਗਾ ਨਾਮੇ ਕਾਚਿਤ ਹਰਸ਼ਾ ਲਗਾ سونے ਦੀ ਸੂਈ ਬੜੇ ਗਹਿਰੇ ਅਰਥ ਨੇ ਭਗਤ ਨਾਮਦੇਵ ਜੀ ਦੇ ਠੀਕ ਐਸੀ ਬਾਹਰ ਮੁਖੀ ਅਰਥ ਕਰ ਲਾਂਗੇ ਉਹ ਤਾਂ ਉਸ ਭਾਂਡੇ ਨੂੰ ਵੀ سونے ਦਾ ਕਹਿੰਦੇ ਨੇ ਜਿਸ ਵਿੱਚ ਦੁੱਧ ਪਿਆ ਹੈ ਸੋਹਣ ਕਟੋਰੀ ਅੰਮ੍ਰਿਤ ਭਰੀ ਲੈ ਨਾਮੈ ਨਾਮਦੇਵ ਨੇ ਲਈ ਪਰਮਾਤਮਾ ਦੇ ਸਾਹਮਣੇ ਉਹਨੇ ਆ ਕੇ ਰੱਖ ਦਿੱਤੀ ਆ ਸੋਨੇ ਕੀ ਸੂਈ ਰੂਪੇ ਦਾ ਤਾਬਰੁਕ ਰੂਪੇ ਵਰ ਤੇ ਚਾਂਦੀ سونے ਦੀ ਸੂਈ ਹੈ ਰੂਪ ਰੂਪੇ ਦਾ ਧਾਗਾ ਹੈ ਚਾਂਦੀ ਦਾ ਧਾਗਾ ਹੈ ਗੁਰਮੁਖੋ ਸ਼ਬਦ ਦੀ ਸੂਈ ਹੈ ਸੁਰਤ ਦਾ ਤਾਂਗਾ ਹੈ ਤੇ ਜਿਹੜਾ ਧਾਗਾ ਸੂਈ ਦੇ ਪਿੱਛੇ ਤੁਰੇਗਾ ਉਹ ਸੱਚੀ ਮੁੱਚੀ ਸੀਦਾਏਗਾ ਜਿਹੜੀ ਸੁਰਤ ਗੁਰੂ ਦੇ ਸ਼ਬਦ ਪਿੱਛੇ ਤੁਰੇਗੀ ਇੱਕ ਦਿਨ ਰੱਬ ਦੇ ਵਿੱਚ ਸਿੱਤੀ ਜਾਏਗੀ ਪ੍ਰੋਤੀ ਜਾਏਗੀ ਮੇਰੀ ਬੇਨਤੀ ਹੈ ਸੂਈ ਦੋ ਕੰਮ ਕਰਦੀ ਏ ਇੱਕ ਸੁਚੇਤ ਕਰਦੀ ਏ ਦੂਜਾ ਸੀਹ ਦਿੰਦੀ ਏ ਗੁਰੂ ਨੇ ਸੂਈ ਕਾ ਦੇ ਦਿੱਤੀ ਜੀ ਅੰਦਰ ਸੁੱਤੇ ਨੂੰ ਇੱਕ ਸ਼ਬਦ ਦੀ ਨੋਕ ਨਾਲ ਤਿੱਖੀ ਨੋਕ ਨਾਲ ਜਗਾ ਦਿੱਤਾ ਇਕੱਲਾ ਜਗਾਇਆ ਨਹੀਂ ਕਿਰਪਾ ਕਰਕੇ ਉਹਦੀ ਸੁਰਤ ਨੂੰ ਸ਼ਬਦ ਵਿੱਚ ਪਰੋ ਕੇ ਰੱਬ ਦੇ ਨਾਲ ਸੀ ਦਿੱਤਾ ਮੈਂ ਫਿਰ ਬਰਾ ਬੇਨਤੀ ਕਰਾਂ ਇਹ ਆ ਸੀਤਾ ਨਹੀਂ ਉੱਥੇ ਮਹਾਰਾਜ ਜੀ ਨੇ ਬਾਣੀ ਵਿੱਚ ਵੀ ਕਿਹਾ ਸੱਚ ਪੁਰਾਣਾ ਹੋਵੇ ਨਾਹੀਂ ਸੀਤਾ ਕਦੇ ਨਾ ਪਾਟੇ